ਇਹਨਾਂ ਨੂੰ ਕੀ ਪਤਾ ਇਹ ਰੁਪਈਏ ਖਾਣ ਨੂੰ ਹੀ ਸਾਰੇ ਰੁਪਈਏ ਰੁਪਈਏ ਇਹਨਾਂ ਨੂੰ ਦੇ ਦਿਓ ਬਾਈ ਤੇ ਇਹਨਾਂ ਨੂੰ ਕਹੇ ਦੁਖੀ ਦਾ ਪਤਾ ਥੋੜਾ ਕਿਹੜਾ ਦੁਖੀ ਕਿਹੜਾ ਸੁਖੀ ਹੈ।
ਅਗਲੇ ਨੇ ਆਪਣੀ ਪਖੰਡ।
ਇਹਨਾਂ ਨੇ ਰੁਪਈਏ ਖਾਣੇ ਹੀ। ਪਈਆਂ ਪਈਆਂ ਸਾਰੀਆਂ ਆਲਰੇਡੀ, ਜਿਹਨੇ ਜੋ ਫੁੱਲ ਦਿੰਦੇ ਆ, ਸਾਰਾ ਕੁਝ ਕਰਦੇ ਆ। ਅਸੀਂ ਆਪਣੇ ਆਪਣੇ ਫਾਦਰ ਦੀਆਂ ਅਸਥੀਆਂ ਲੈਣ ਆਏ ਆ, ਇੱਥੇ ਵੇਖਿਆ ਤਾਂ ਖਾਨਾ ਖਾਲੀ ਆਉਂਦਾ। ਇਹ ਖਾਣ ਨੂੰ ਹੀ ਸਾਰੇ ਰੁਪਈਏ ਰੁਪਈਏ ਇਹਨਾਂ ਨੂੰ ਦੇ ਦਿਓ ਬਾਈ ਤੇ ਇਹਨਾਂ ਨੂੰ ਕਹੇ ਦੁਖੀ ਦਾ ਪਤਾ ਥੋੜਾ ਕਿਹੜਾ ਦੁਖੀ ਕਿਹੜਾ ਸੁਖੀ ਹੈ।
ਅਗਲੇ ਨੇ ਆਪਣੀ ਪਖੰਡ ਬੜਾ ਹੀ।
ਇਹਨਾਂ ਨੇ ਰੁਪਈਏ ਖਾਣੇ ਹੀ।
ਦੱਸ ਹੁਣ ਕੀ ਕਰੀਏ?
ਹਾਂ
ਉਰੋਂ ਤਾਂ ਇੱਥੇ ਗਿਣ ਗਿਣ ਕੇ ਪੈਸੇ ਲੈਣ ਆ, ਇੰਨੇ ਦੇ ਦੋ, ਘੱਟ ਨਾ ਦਿਓ।
ਹਾਂ, ਦੇ ਦੋ ਪੰਜ ਹਜ਼ਾਰ ਦੇ ਦੋ, ਦਸ ਹਜ਼ਾਰ ਦੇ ਦੋ। ਤੇ ਪਿਓ ਦੀਆਂ ਅਸਥੀਆਂ ਚਾਹੀਦੀਆਂ ਵਾ ਸਾਨੂੰ ਇੱਥੇ।
ਜੇ ਕਿਸੇ ਨੂੰ ਅੰਦਰ ਨਹੀਂ ਵੜਨ ਦੇਵਾਂਗੇ, ਇੱਥੇ ਹੀ ਬੈਠੇ ਅਸੀਂ।
ਹੁਣ ਇਧਰ ਇਹ ਸੰਸਕਾਰ ਨਹੀਂ ਤੇ ਕੋਈ ਹੋਣ ਦੇਣਾ।
ਬੰਨ ਕੇ ਭੁੱਖਾ ਤੈਨੂੰ ਪਾਵੇ ਆ ਕੋਈ ਰੋਟੀ ਕਿੱਦਾਂ ਪਾਉਂਦਾ? ਜਿਹੜੇ ਹੱਥਾਂ ਦਿੱਤੀ ਉਹ ਬੰਨ ਕੇ ਤੇ ਪਾਉਂਦੇ।
ਜਿਹੜੀ ਗਲਤੀ ਤੁਹਾਡੇ ਕੋਲ ਹੋਈ ਆ ਉਹ ਮੰਨੋ ਤੇ ਆਪਣੀ ਮੈਨੇਜਮੈਂਟ ਸੱਦੋ।
ਤੈਨੂੰ ਮੈਂ ਇੰਨੀ ਗੱਲ ਦੱਸਦਾ।
ਅਸੀਂ ਮੈਨੇਜਮੈਂਟ ਨਾਲ ਗੱਲ ਕਰਨੀ, ਤੁਹਾਡੇ ਨਾਲ ਨਹੀਂ ਕਰਨੀ।
ਆਹ ਅੱਠ ਨੰਬਰ ਪਈਆਂ ਵਾ, ਆਹ ਪਰਚੀਆਂ ਪਈਆਂ ਸਾਰੀਆਂ ਆਲਰੇਡੀ, ਜਿਹਨੇ ਜੋ ਫੁੱਲ ਦਿੰਦੇ ਆ, ਸਾਰਾ ਕੁਝ ਕਰਦੇ ਆ। ਅਸੀਂ ਆਪਣੇ ਆਪਣੇ ਫਾਦਰ ਦੀਆਂ ਅਸਥੀਆਂ ਲੈਣ ਆਏ ਆ, ਇੱਥੇ ਵੇਖਿਆ ਤਾਂ ਖਾਨਾ ਖਾਲੀ ਆਉਂਦਾ। ਆਹ ਸਾਰਾ ਕੁਝ ਪਰਚੀਆਂ ਦੇ ਕੇ, ਸਾਰਾ ਕੁਝ ਦੇ ਕੇ ਕਰਦੇ ਆ।
ਇਹ ਅੰਦਰ ਨਹੀਂ ਕਿਸੇ ਨੂੰ ਆਉਣ ਦਿੰਦੇ।
ਅੰਦਰ ਗਏ ਨੂੰ ਨਹੀਂ ਆਉਣ ਦਿੰਦੇ, ਬਸ ਬਾਹਰ ਸੌ ਦੋ ਸੌ ਦਿਓ ਤੇ ਆਪਣਾ ਫੜ ਲਓ ਜੀ, ਆਪੇ ਫੜਾਉਂਦੇ ਆ, ਆਪੇ ਕਰਦੇ ਸਾਰਾ ਕੁਝ। ਮੇਰੇ ਕੋਲ ਆਪਣਾ ਮੁੰਡਾ ਦਾ
ਮੁੰਡੇ ਨਹੀਂ ਆਉਣਗੇ, ਇਹਨਾਂ ਨੂੰ ਫੜ ਕੇ ਲੈ ਕੇ ਜਾਓ।
ਮੇਰੇ ਫਾਦਰ ਸਾਹਿਬ
ਮੇਰੀ ਗੱਲ ਇਹ, ਇਹਨਾਂ ਦੇ ਮੁੰਡੇ ਫੜੋ ਜਿਹੜੇ ਗੱਲ ਪਏ ਨੇ, ਬਾਕੀ ਬਾਅਦ ਚ ਕਰਦੇ ਗੱਲ।
ਹਾਂ, ਆ ਤੇ ਆ
ਕਿਹੜਾ ਸੀ ਉਹਨੂੰ ਫੜੋ।
ਫਿਰ ਉਹਨੇ ਬੰਬੇ ਚਪੇੜ ਮਾਰੀ ਪਹਿਲਾਂ।
ਉਹਨੇ ਚਪੇੜ ਮਾਰੀ ਕੁੱਤੀ ਦੇ।
ਅਸੀਂ ਬਾਅਦ ਚ ਗੱਲ ਵੇਖੋ ਇੱਥੇ
ਉਹ ਮਾੜੀ ਗੱਲ ਆ ਨਾ।
ਮੈਂ ਤਿੰਨਾਂ ਨੂੰ ਦੇਖੀ ਤਿੰਨਾਂ ਨੂੰ।
ਬਾਅਦ ਵਿੱਚ ਆਪੇ ਮੁੰਡੇ ਬੁਲਾ ਲੈਣਗੇ ਫਿਰ।
ਭਾਈ ਸਾਡੀ ਟੀਮ ਆਊਗੀ, ਪਤਾ ਨਹੀਂ ਬਾਅਦ ਚ।
ਇਹਨੂੰ ਲੈ ਜਾਓ ਥਾਣੇ, ਇਹਦੇ ਮੁੰਡਿਆਂ ਨੇ ਕਰ ਲਏ ਆ।
ਹਾਂ,
ਇਹਨਾਂ ਦਾ ਫਰਜ਼ ਬਣਦਾ ਸੀਗਾ, ਇਹਨਾਂ ਦਾ ਫਰਜ਼ ਬਣਦਾ ਸੀਗਾ।
ਲੈ ਕੇ ਜਾਓ ਥਾਣੇ।
ਜੇ ਕੋਈ ਗਲਤੀ ਕੀਤੀ, ਮਾਫੀ ਮੰਗ ਲਓ, ਪੈਰੀ ਪੈ ਜਾਓ, ਪੈਰੀ ਪੈ ਜਾਓ।
ਕੋਈ ਨਹੀਂ, ਮਾਫੀ ਮੰਗ ਲੈਣੇ ਆਓ ਤੇ ਮਾਰਾ ਉਹਦੇ ਮੈਂ ਮਾਫੀ ਮੰਗਣਾ ਮੈਂ ਕਦੋਂ ਪਾਉਣਾ ਹੀ ਸਾਰੇ ਮੇਰੇ ਮੈਂ ਤੇ ਪਾਉਣਾ ਹੀ।
ਉਹਨਾਂ ਨੂੰ ਪਹਿਲਾਂ ਗੱਲ ਪਏ ਉਹ ਥਾਣੇ ਜਾਣਗੇ, ਬਾਕੀ ਗੱਲ ਆਪਾਂ ਬਾਅਦ ਚ ਕਰਦੇ ਹਾਂ। ਆਹੋ, ਤੋਂ ਲੈ ਕੇ ਜਾਓ,
ਮੈਂ ਨਾ ਕੋਰਟ ਨੂੰ ਸਾਰੇ ਕੱਲੇ ਕੱਲੇ ਨੂੰ ਮੈਂ ਆ ਜਿੰਨੇ ਹੈਗੇ ਆ ਪ੍ਰਧਾਨ ਕੋਲ ਬਣੇ ਉਹ ਇਹਦਾ ਯਾ ਪਾੜਾ ਕੇ ਭੈਣ ਦੇ ਚਾਰ ਹੀ ਬੜਾ ਰੱਤਾ ਕੰਜਰ।
ਉਹਨਾਂ ਜਿਹੜੇ ਮੁੰਡੇ ਨਹੀਂ ਤੁਹਾਨੂੰ ਲੱਭਣਗੇ, ਉਹਨਾਂ ਦੀ ਫੈਮਿਲੀ ਦੇ ਰੈਸਟ ਕਰੋ।
ਉਹ ਮੈਨੂੰ ਪਤਾ ਉਹਨਾਂ ਨੇ ਕਿੱਥੇ ਭੇਜੇ। ਇਹਨਾਂ ਨੂੰ ਕੀ ਪਤਾ ਇਹ ਰੁਪਈਏ ਖਾਣ ਨੂੰ ਹੀ ਸਾਰੇ ਰੁਪਈਏ ਰੁਪਈਏ ਇਹਨਾਂ ਨੂੰ ਦੇ ਦਿਓ ਬਾਈ ਤੇ ਇਹਨਾਂ ਨੂੰ ਕਹੇ ਦੁਖੀ ਦਾ ਪਤਾ ਥੋੜਾ ਕਿਹੜਾ ਦੁਖੀ ਕਿਹੜਾ ਸੁਖੀ ਹੈ।
ਅਗਲੇ ਨੇ ਆਪਣੀ ਆਸਥਾ ਪਖੰਡ ਬੜਾ ਹੀ ਆ।
ਇਹਨਾਂ ਨੇ ਰੁਪਈਏ ਖਾਣੇ ਹੀ।
ਦੱਸ ਹੁਣ ਕੀ ਕਰੀਏ?
ਹਾਂ
ਉਰੋਂ ਤਾਂ ਇੱਥੇ ਗਿਣ ਗਿਣ ਕੇ ਪੈਸੇ ਲੈਣ ਆ, ਇੰਨੇ ਦੇ ਦੋ, ਘੱਟ ਨਾ ਦਿਓ।
ਹਾਂ, ਦੇ ਦੋ ਪੰਜ ਹਜ਼ਾਰ ਦੇ ਦੋ, ਦਸ ਹਜ਼ਾਰ ਦੇ ਦੋ। ਇੱਕ ਇੱਕ ਰੁਪਈਆ ਵੀ ਘਟਾਇਆ ਤੁਹਾਡੇ ਕੋਲ।
ਹੈਂ, ਉਰੋਂ ਤੇ ਤੁਸੀਂ ਇਹ ਨਹੀਂ ਵੇਂਦੇ ਕਿਸੇ ਦੀ ਜੇਬ 'ਚ ਹੋਣੇ ਕਿ ਨਹੀਂ ਹੋਣੇ।
ਦਿਓ ਦੋ ਹਜ਼ਾਰ, ਦੋ ਦਸ ਹਜ਼ਾਰ।
ਤੁਹਾਡੀ ਮੈਨੇਜਮੈਂਟ ਕਿੱਥੇ ਸੀ? ਉਹਨਾਂ ਨਾਲ ਗੱਲ ਕਰੀਏ।
ਕਾਹਦੀ ਮੈਨੇਜਮੈਂਟ ਤੁਹਾਡੀ ਤੇ ਮੈਨੇਜਮੈਂਟ ਸੱਦੋ ਆਪਣੀ।
ਹੈ ਹੀ ਨਹੀਂ, ਕੋਈ ਵੀ ਨਹੀਂ ਆਇਆ।
ਕੋਈ ਕਿੱਥੇ? ਉਹਨਾਂ ਨੂੰ ਬੁਲਾਓ, ਅਸੀਂ ਇੱਥੇ ਹੀ ਆ।
ਸਾਨੂੰ ਸਾਡੇ ਪਿਓ ਦੀਆਂ ਅਸਥੀਆਂ ਚਾਹੀਦੀਆਂ ਵਾ ਸਾਨੂੰ ਇੱਥੇ।
ਜੇ ਕਿਸੇ ਨੂੰ ਅੰਦਰ ਨਹੀਂ ਵੜਨ ਦੇਵਾਂਗੇ, ਇੱਥੇ ਹੀ ਬੈਠੇ ਅਸੀਂ।
ਹੁਣ ਇਧਰ ਇਹ ਸੰਸਕਾਰ ਨਹੀਂ ਤੇ ਕੋਈ ਹੋਣ ਦੇਣਾ।
ਹਾਂ, ਇਹ ਵੀ ਤੁਸੀਂ
ਇੱਥੇ ਸੱਦੋ ਇੱਥੇ
ਨਾ ਫਿਰ ਇੱਥੇ ਬੁਲਾ ਲਾ ਸਾਰੇ ਹੀ, ਫੇਰ ਚੰਗਾ ਰਹੇਗਾ ਇੱਥੇ।
ਸਾਰੇ, ਸੱਦੋ ਇੱਥੇ।
ਆਪ ਜੇ ਤੁਸੀਂ ਆਪਣੇ ਆਪ ਨੂੰ ਸੇਵ ਕਰਨਾ, ਤੁਹਾਡੀ ਮੈਨੇਜਮੈਂਟ ਇੱਥੇ ਹੋਣੀ
ਭਾਵੇਂ ਘਰ ਜਾ ਕੇ ਸੱਦ ਲਾ ਤੇ ਭਾਵੇਂ ਫੋਨ ਤੇ
ਤੈਨੂੰ ਮੈਂ ਭੁੱਖਾ
ਚਾਹੀਦੀ ਆ।
ਸੱਦ ਲਾ।
ਮਾਰੂ ਇੱਥੇ ਬੰਨ ਕੇ ਭੁੱਖਾ। ਤੈਨੂੰ ਪਾਵੇ ਆ ਕੋਈ ਰੋਟੀ ਕਿੱਦਾਂ ਪਾਉਂਦਾ? ਜਿਹੜੇ ਹੱਥਾਂ ਦਿੱਤੀ ਉਹ ਬੰਨ ਕੇ ਤੇ ਪਾਉਂਦੇ।
ਜਿਹੜੀ ਗਲਤੀ ਤੁਹਾਡੇ ਕੋਲ ਹੋਈ ਆ ਉਹ ਮੰਨੋ ਤੇ ਆਪਣੀ ਮੈਨੇਜਮੈਂਟ ਸੱਦੋ।
ਤੈਨੂੰ ਮੈਂ ਇੰਨੀ ਗੱਲ ਦੱਸਦਾ।
ਅਸੀਂ ਮੈਨੇਜਮੈਂਟ ਨਾਲ ਗੱਲ ਕਰਨੀ, ਤੁਹਾਡੇ ਨਾਲ ਨਹੀਂ ਕਰਨੀ। ਮੈਨੇਜਮੈਂਟ ਬੁਲਾਓ ਆਪਣੀ ਇੱਥੇ।
ਹੈਂ, ਤੁਸੀਂ ਵੇਂਦੇ ਨਹੀਂ ਕੋਈ ਦੋ ਖੜੂ ਕੋਈ ਕੀ ਕਰਨ ਆਇਆ ਕੁੜੀ ਨਸ਼ੇੜੀ
ਹੈ ਹੀ ਨਹੀਂ ਨਸ਼ੇੜੀ ਆ।
ਹੈ ਹੀ ਨਹੀਂ ਫੇਰ ਹੀ ਹੈ।
ਹੈ ਹੀ ਨਹੀਂ ਛੇੜੀ ਹੈ। ਨਸ਼ੇ ਵਾਲੇ ਸਾਰੇ ਇੱਥੇ ਸਾਰੀ ਦਿਹਾੜੀ ਤੇ ਬੈਠੇ ਹੁੰਦੇ ਆ। ਕੋਈ ਭੰਗ ਵਾਲਾ ਬਹਿ ਗਿਆ, ਕੋਈ ਸੁੱਖੇ ਵਾਲਾ ਬਹਿ ਗਿਆ, ਕੋਈ ਰਗੜੇ ਵਾਲਾ ਬਹਿ ਗਿਆ। ਇਹ ਮੜੀਆਂ ਥੋੜਾ ਇਹਨਾਂ ਨੇ ਸਮਝੀਆਂ ਵਾ। ਇਹਨਾਂ ਆਪਣੇ ਪਿਓ ਦਾ ਘਰ ਬਣਾਇਆ ਜੱਦੀ, ਸਾਂਝਾ ਘਰ ਹੈ। ਇਹਨਾਂ ਆਪਣੇ ਪਿਓ ਦੀਆਂ ਜਾਇਦਾਦਾਂ ਬਣਾਈਆਂ। ਇਹਦੇ ਜੋਤੀ ਦੀ ਸ਼ਕਲ ਹੈ ਜਦੋਂ ਇਹਨੂੰ ਮੈਂ ਰੱਖਿਆ ਸੀ। ਇਹਦੇ ਪਿਓ ਐ ਮੈਂ ਕਿਹਾ ਇਹਨੇ ਸਵਿਫਟ ਗੱਡੀਆਂ, ਦੂਜੀਆਂ ਗੱਡੀਆਂ, ਮੋਟਰਸਾਈਕਲ, ਸਕੂਟਰ, ਉਦੋਂ ਨੂੰ ਦੋ ਸੌ ਰੁਪਏ ਨਹੀਂ ਦਿੰਦਾ ਸੀ ਕੋਈ। ਇਹਨੂੰ ਮੈਂ ਰੱਖਿਆ ਸੀ ਉਦੋਂ ਇੱਥੇ। ਹਾਂ, ਉਦੋਂ ਜੀਤੀ ਮੈਨੂੰ ਉਹਨੇ ਇਹਨੂੰ ਰੱਖ ਇੱਥੇ।
ਇਹ ਕੰਮ ਹੋਇਆ ਕਿ ਕੀ ਕੁਛ ਹੁੰਦਾ ਵੇ ਸਾਨੂੰ ਹੁਣ ਇਹਦਾ ਕੀ ਪਤਾ, ਜਾਂਦੇ ਇਹੋ ਦੱਸੋ ਪੰਜੇ ਨੂੰ।
ਜਿਹਨੂੰ ਦੋ ਸੌ ਰੁਪਏ ਕੇ ਕੰਜਰ ਨੂੰ ਮਿਲਦਾ ਸੀ, ਸਵਿਫਟ ਗੱਡੀਆਂ ਰੱਖੀਆਂ ਨੇ, ਮੋਟਰਸਾਈਕਲ ਨਵੇਂ ਲੈ ਕੇ ਰੱਖੇ। ਉਤੋਂ ਸਾਡੇ ਗਲ ਪਏ ਆ, ਉਤੋਂ ਸਾਡੇ ਗਲ ਪਏ ਮੇਰੇ ਮੇਰੇ ਬੇਟੇ ਦੇ। ਗਲਤੀ ਕਰਕੇ ਫਿਰ ਸਾਡੇ ਗਲ ਪਏ ਆ, ਗਲਤੀ ਕਰਕੇ ਸਾਡੇ ਗਲ ਪਏ ਆ।
ਗੱਲ ਕਿਵੇਂ ਪੈ ਗਿਆ ਉਸ ਮੁੰਡੇ ਦਾ?
ਹਾਂ, ਇਹਦਾ ਮੁੰਡਾ ਪਤਾ ਨਹੀਂ
ਕਿੰਨੇ ਮੁੰਡੇ ਦੀ ਗੱਲ ਕੌਣ ਪੈ ਗਿਆ?
ਮੈਂ ਵੇਲ ਨੂੰ
ਇੱਥੇ ਹੀ ਪੈ ਜਾਣਾ ਤੁਸੀਂ ਵੀ ਜਿਹਦੇ ਜਿਹੜਾ ਵੀ ਗੱਲ ਪਿਆ ਵਾ।
ਇਹਦਾ ਮੁੰਡਾ ਆਪਣੇ ਬਦਮਾਸ਼ ਸਮਝਦਾ। ਮੈਂ ਕਿਹਾ ਤੇਰੀ ਬਦਮਾਸ਼ੀ ਦਾ
ਜਿਨ੍ਹਾਂ ਨੂੰ ਫੋਨ ਆਉਂਦੇ ਨਾ, ਉਹ ਵੀ ਮੈਨੂੰ ਫੋਨ ਕਰਨ ਦੇ, ਜਦੋਂ ਨਾ ਪਤਾ ਲੱਗਣ ਦੇ।
ਇਹਨੂੰ ਪੈਲਸ ਬਣਾਉਣ ਵਾਲਾ ਮੈਂ ਆ, ਮੈਂ ਵਾਂ। ਇਹਨੂੰ ਸਾਰਾ ਕੁਝ ਮੈਂ ਵਾਂ ਬਣਾਉਣ ਵਾਲਾ। ਤੁਹਾਡੇ ਕੋਲ ਬਾਹਰਾਂ ਕੋਈ ਕੱਖ ਨਹੀਂ ਹੋਇਆ। ਮੈਂ ਆਪਣਾ ਘਰ ਵੀ ਗਇਆ, ਆਪਣੇ ਹੱਥੀਂ ਵੀ ਲਾਇਆ ਸਭ ਕੁਝ। ਤੁਸੀਂ ਰੁਪਈਏ ਗਰਾਉਣ ਵਾਲੇ ਆ ਤੁਹਾਡੇ ਸਾਰੀ ਜਿੰਨੀ ਸੰਸਥਾ ਹੈਗੀ ਇੱਥੋਂ ਦੀ।
ਨਾ ਹੋਈ ਹੋਵੇ, ਗਲਤੀ ਤੇ ਹੈ ਹੀ ਹੈ।
ਤੁਹਾਡੇ ਕੀ ਸੁਧਾਰ ਵਾਸਤੇ ਕੀ ਕਰ ਰਹੇ ਜੀ ਉਹਨੂੰ?
ਸੁਧਾਰ ਵਾਸਤੇ ਉਹਨਾਂ ਨੂੰ ਕਹਾਂਗੇ, ਜਦ ਮਤਲਬ ਬੰਦਾ ਕੋਸ਼ਿਸ਼ ਤੇ ਕਰਾਂਗੇ ਅਸੀਂ ਬੰਦਾ ਨਵਾਂ ਰੱਖੀਏ ਇੱਥੇ।
ਪਰ ਸਾਡੇ ਪਿਓ ਦੀਆਂ ਅਸਤੀਆਂ ਸੀ।
ਮੈਂ ਵਿਜੇ ਕੁਮਾਰ ਹਾਂ, ਇੱਥੋਂ ਦੀ ਦੇਖਭਾਲ ਮੈਂ ਕਰਨਾ ਵਾ। ਉਹਦੇ ਵਿੱਚ ਰਾਤ ਨੂੰ ਦੋ ਇੱਕ ਪਰਿਵਾਰ, ਦੋ ਪਰਿਵਾਰ, ਉਹਨਾਂ ਦੇ ਪਰਿਵਾਰ 'ਚ ਦੋ ਬੰਦਿਆਂ ਦੀ ਡੈਥ ਹੋਈ ਸੀ। ਉਹਨਾਂ ਦੇ ਫੁੱਲ ਲੈਣ ਆਏ। ਮੇਰਾ ਬੰਦਾ ਜਿਹੜਾ ਫੁੱਲ ਚੁਕਾਉਂਦਾ ਪਿਆ, ਉਹਦੇ ਕੋਲ ਗਲਤੀ ਨਾਲ ਗਲਤ ਫੁੱਲ ਚੁੱਕੇ ਗਏ। ਹਾਂਜੀ, ਉਹਦੇ ਵਿੱਚ ਮੈਂ ਤੇ ਹੱਥ ਜੋੜ ਹੀ ਸਕਣਾ, ਬੇਨਤੀ ਕਰ ਸਕਣਾ, ਗੱਲ ਮੈਂ ਪੈ ਨਹੀਂ ਸਕਦਾ, ਨਾ ਅਸੀਂ ਪਏ ਹਾਂ।
ਤੁਹਾਡੇ ਸਾਹਮਣੇ
ਬਾਕੀ ਆ ਬਹੁਤ ਵੱ- ਵੱਡੀ ਗਲਤੀ ਆ। ਮੈਂ ਖੁਦ ਸ਼ਰਮਸਾਰ ਹੈਗਾ। ਮੈਂ ਹਾਰਟ ਦਾ ਮੈਂ ਮਰੀਜ਼ ਆ, ਮੇਰਾ ਮੂੰਹ ਸੁੱਕਣ ਡਿਆ ਵਾ ਤੇ ਬੇਇੱਜ਼ਤੀ ਮਹਿਸੂਸ ਕਰਨ ਡਿਆ ਮੈਂ।
ਕਿਸੇ ਦੀ ਅਸਥੀਆਂ ਕਿਸੇ ਨੂੰ ਦੇ ਦੇਣੀ ਹੈ, ਚੰਗੀ ਗੱਲ?
ਬਹੁ- ਬਿਲਕੁਲ ਗਲਤ ਗੱਲ ਹੈ ਜੀ। ਭਾਵੇਂ ਗਲਤੀ ਮੇਰੇ ਬੰਦੇ ਕੋ ਹੋਈ ਆ, ਪਰ ਵੱਡਾ ਜੇ ਮੈਂ ਹੈਗਾ ਤੇ ਮੇਰੇ ਗੱਲ ਹੀ ਪੈਣਾ ਨਾ। ਮੈਂ ਇਸ ਤਰ੍ਹਾਂ ਦੀ ਗਲਤੀ ਅੱਜ ਤੱਕ ਕਦੀ ਨਹੀਂ ਕੀਤੀ। ਤੇਰਾਂ ਤੇਰਾਂ ਚੌਦਾਂ ਚੌਦਾਂ ਸੰਸਕਾਰ ਹੋਏ ਇੱਥੇ ਤੁਹਾਡੇ ਸਾਹਮਣੇ, ਸ਼- ਜੋ ਸ਼ਰਾਬੀ ਮਰੇ ਸੀ, ਉਦੋਂ ਮੈਂ ਪੂਰੀ ਦੇਖਭਾਲ ਤਨੋਂ ਮਨੋਂ ਕੀਤੀ। ਹੁਣ ਵੀ ਮੈਂ ਕਰਨ ਡਿਆ, ਪਰ ਮੇਰੇ ਬੰਦੇ ਕੋਲ ਗਲਤੀ ਹੋ ਗਈ, ਉਹਦੀ ਮੈਂ ਸ਼ਮਾ ਵੀ ਮੰਗਣਾ ਵਾ। ਦੇਖੋ, ਉਹ ਮੈਂ ਪੈਰਾਂ ਤੇ ਸਿਰ ਵੀ ਰੱਖ ਦਿੰਦਾ।
ਕਿੰਨੇ ਚਿਰ ਤੋਂ ਇੱਥੇ ਤੈਨਾਤ?
ਮੈਂ ਅਠਾਰਾਂ ਸਾਲ ਅਠਾਰਾਂ ਸਾਲ ਤੋਂ ਹੋ ਗਿਆ ਜੀ।
ਉਸ ਪਰਿਵਾਰ ਦੀਆਂ ਅਸਥੀਆਂ ਕੀ ਜਲ ਪ੍ਰਵਾਹ ਕਰਤੀਆਂ ਵਾ?
ਉਹਨਾਂ ਨੇ ਕਰਤੀ, ਉਹਨਾਂ ਨੂੰ ਵੀ ਫੋਨ ਕੀਤੇ ਆ ਜੀ।
ਹੈਗਾ ਜਿਹੜਾ ਸ਼ਮਸ਼ਾਨ ਘਾਟ?
ਇਹ ਦੋ ਤਰ੍ਹਾਂ ਦੇ ਨਾ ਡੈਥ ਹੋਈ ਸੀ ਤੇ ਉਹਨਾਂ ਦੀਆਂ ਜਿਹੜੀਆਂ ਅਰਥੀਆਂ ਸੀ, ਉਹ ਚੁਣ ਕੇ ਇਹਨਾਂ ਨੇ ਰੱਖੀਆਂ ਹੋਈਆਂ ਸੀ ਥੈਲੇ 'ਚ ਪਾ ਕੇ, ਤੇ ਜੇ ਥੈਲੀ ਇੱਕ ਦੂਜੇ ਦੀ ਵਟਾ ਕੇ ਕਿਸੇ ਭੁਲੇਖੇ ਨਾਲ ਦੂਜੇ ਨੂੰ ਦੇ ਦਿੱਤੀ ਗਈ ਆ ਸ਼ਮਸ਼ਾਨ ਘਾਟ ਵਾਲੇ।
ਕਰਮਚਾਰੀ ਵੱਲੋਂ ਗਲਤੀ ਦਿੱਤੀ ਗਈ ਹੈ?
ਕਰਮਚਾਰੀ।
ਪਰਿਵਾਰ ਵੱਲੋਂ ਕਾਰਵਾਈ ਦੀ ਮੰਗ ਕਰਦੇ
ਬਾਰ ਜੋ ਵੀ ਉਹ ਐਪਲੀਕੇਸ਼ਨ ਦੇਣਗੇ, ਸਟੇਟਮੈਂਟ, ਉਹਦੇ ਮੁਤਾਬਕ।